ਇੱਕ ਦੋ ਵਾਰੀ ਰਿਕੁਐਸਟ ਵੀ ਕੀਤੀ ਹੱਥ ਜੋੜ ਕੇ। ਪਹਿਲੇ ਤਾਂ ਕਹਿੰਦਾ ਮੈਂ ਖਾਲੀ ਕਰ ਦਾਂਗਾ, ਬਾਅਦ ਚ ਹੀ ਡਿਨਾਈਡ ਐਂਡ ਉਲਟੇ ਗਾਲੀ ਗਲੋਚ ਕੀਤੀ।
ਜਿਹੜੇ ਇਹ ਸਿੰਗਰ ਹੈ, ਅੱਜ ਕੱਲ੍ਹ ਦੇ ਬੱਚੇ ਇਹਨਾਂ ਨੂੰ ਦੇਖ ਕੇ ਬੜਾ ਇਨਸਪਾਇਰ ਹੁੰਦੇ ਆ। ਇੱਕ ਹਾਰਟ ਅਟੈਕ ਦੇ ਪੇਸ਼ੈਂਟ ਦਾ ਮਕਾਨ ਆਪਾਂ ਨੇ ਨੱਪਿਆ ਹੋਇਆ ਹੈ, ਇਹਨਾਂ ਦੇ ਹੱਕ 'ਚ ਫੈਸਲਾ ਸੁਣਾਇਆ।
ਸੈਣੀ ਸਾਹਿਬ, ਇਹ ਕਿਸ ਦਾ ਮਕਾਨ ਸੀ ਜਿਹੜਾ ਖਾਲੀ ਕਰਾਇਆ, ਇਹਦਾ ਕੀ ਸਟੇਟਸ ਕੀ ਹੈ, ਦੱਸੋ ਮੈਨੂੰ।
ਇਹ ਲਿੱਤੇ ਨੂੰ ਤਾਂ 15 ਸਾਲ ਹੋ ਗਏ ਜੀ।
ਕਿਹਨੇ ਲਿਆ ਸੀ?
ਮੇਰੇ ਅਲਾਟਮੈਂਟ ਹੈ ਸਰ ਪਹਿਲੇ।
ਨਾ ਨਾ, ਇਹ ਕਿਹਨੂੰ ਕਿਰਾਏ ਤੇ ਕਿਹਨੇ ਦਿੱਤਾ ਸੀ?
ਇਹ ਪਹਿਲੇ ਤਾਂ ਕੋਈ ਹੋਰ ਪਾਰਟੀ ਸੀ, ਇਹ 5-6 ਸਾਲਾਂ ਤੋਂ ਇਹ ਹੈ ਜੀ।
ਕੌਣ ਹੈ ਇਹ?
ਕੀ ਇਹਨਾਂ ਦਾ ਸਿੰਗਰ ਹੈ।
ਸਿੰਗਰ। ਕੇ ਸਾਥ?
ਹਾਂ, ਕੇ ਸਾਥ।
ਅੱਛਾ ਜੀ।
ਹਾਂਜੀ।
ਕੀ ਹੁਣ ਇਹ ਕਿਰਾਇਆ ਵਗੈਰਾ ਨਹੀਂ ਦੇ ਰਿਹਾ ਸੀ?
ਕਿਰਾਇਆ ਨਹੀਂ ਸੀ ਦੇ ਰਿਹਾ ਤੇ ਇੱਕ ਦੋ ਵਾਰੀ ਰਿਕੁਐਸਟ ਵੀ ਕੀਤੀ ਹੱਥ ਜੋੜ ਕੇ। ਪਹਿਲੇ ਤਾਂ ਕਹਿੰਦਾ ਮੈਂ ਖਾਲੀ ਕਰ ਦਾਂਗਾ, ਬਾਅਦ ਚ ਹੀ ਡਿਨਾਈਡ ਐਂਡ ਉਲਟੇ ਗਾਲੀ ਗਲੋਚ ਕੀਤੀ।
ਅੱਛਾ ਜੀ।
ਹਾਂਜੀ।
ਕੋਈ ਕੋਰਟ ਵਿੱਚ ਕੇਸ ਕਰਵਾਇਆ ਹੋਇਆ?
ਹਾਂਜੀ, ਇਹਨਾਂ ਨੇ ਕੀਤਾ ਸੀ।
ਅੱਛਾ ਜੀ।
ਹਾਂਜੀ।
ਕੋਈ ਸਟੇ ਸੀ ਇਹਨਾਂ ਕੋਲੇ?
ਨਹੀਂ, ਸਟੇ ਤਾਂ ਨਹੀਂ, ਹਾਈ ਕੋਰਟ 'ਚ ਗਏ ਸੀਗੇ, ਹਾਈ ਕੋਰਟ 'ਚ ਵੀ ਸਟੇ ਟੁੱਟ ਗਈ ਸੀ ਤੇ ਲੋਅਰ ਕੋਰਟ ਤੋਂ ਵੀ।
ਮਤਲਬ ਇਹ ਆਪ ਇਹ ਕੋਰਟ ਗਏ ਸੀ ਆਪ?
ਹਾਂਜੀ, ਇਹਨਾਂ ਨੇ ਪਹਿਲੇ ਪੁਲਿਸ 'ਚ ਰਿਪੋਰਟ ਕੀਤੀ ਮੇਰੇ ਅਗੇਂਸਟ, I'm suffering from heart attack ਤੇ ਮੈਨੂੰ ਰਾਦਰ ਕਾਫੀ ਪ੍ਰੋਬਲਮ ਰਹੀ ਹੈਲਥ ਦੀ। ਬਾਹਰ ਬਾਹਰ ਗਿਆ ਸੀਗਾ ਮੈਂ, ਬਾਹਰੋਂ ਮੈਨੂੰ ਆਉਣਾ ਪਿਆ ਸਪੈਸ਼ਲੀ ਇਹਦੇ ਲਈ ਤੇ ਬੱਚੇ ਵੀ।
ਕਿਹੜੀ ਜਗ੍ਹਾ ਸੀ?
USA ਗਿਆ ਸੀ।
ਓਕੇ।
ਹੁਣ ਕਿੰਨਾ ਕਿਰਾਇਆ ਕਿੰਨਾ ਸੀ ਜਿਹੜਾ ਤੁਹਾਡਾ ਪੈਂਡਿੰਗ ਹੈ?
ਕਿਰਾਇਆ ਮੇਰੇ ਖਿਆਲ ਕੋਰਟ ਨੇ ਆਰਡਰ ਕੀਤੇ ਜਿਹੜੇ 20 22 ਲੱਖ ਹੈ।
ਹੁਣ ਤੁਹਾਨੂੰ ਦੇ ਦਾਂਗੇ ਕਿਰਾਇਆ ਜੀ?
ਜਿਸ ਤਰ੍ਹਾਂ ਦਾ ਹਾਲਾਤ ਹੈ, ਮੈਨੂੰ ਤਾਂ ਲੱਗਦਾ ਨਹੀਂ।
ਮਤਲਬ ਕਿ ਤੁਸੀਂ ਕਿਵੇਂ ਰਿਕਵਰੀ ਕਰੇਂਗੇ ਕੀ
ਹੁਣ ਪਤਾ ਨਹੀਂ ਕੋਰਟ ਹੁਣ ਕੀ ਕਰਦਾ ਹੈ ਜੀ। ਮੇਰੇ ਲਈ ਵੀ ਪਹਿਲਾ ਐਕਸਪੀਰੀਅੰਸ ਹੈ ਜੀ ਲਾਈਫ।
ਬਾਹਰ ਰਹਿੰਦੇ ਸੀ ਕੋਈ?
ਨਹੀਂ, ਮੈਂ ਘੁੰਮਣ ਗਿਆ, ਬੱਚਿਆਂ ਕੋਲ ਗਿਆ ਸੀ। ਹਾਂਜੀ।
ਕੋਈ ਐਨਆਰਆਈ ਵੱਲੋਂ ਕੋਈ ਹੈਲਪ ਨਹੀਂ ਹੋਈ ਜਾਂ ਕਿਤੇ ਕੋਈ?
ਨਹੀਂ ਜੀ, ਮੈਨੂੰ ਪਤਾ ਹੀ ਨਹੀਂ ਸੀਗਾ ਕੋਈ ਇਸ ਤਰ੍ਹਾਂ ਦਾ ਹੈ। ਹਾਂਜੀ।
ਮਤਲਬ ਫਿਰ ਤੁਸੀਂ ਹੁਣ ਜਦੋਂ ਖਾਲੀ ਕਰਵਾਇਆ, ਪਹਿਲਾਂ ਵੀ ਕੋਈ ਆਰਡਰ ਹੋਇਆ?
ਇਹਨਾਂ ਨੇ ਕੋਰਟ ਕੇਸ ਕੀਤਾ ਜੀ ਤੇ then I to file my own case ਤੇ ਇਹ ਸਭ ਤੇ ਹਾਈ ਕੋਰਟ 'ਚ ਵੀ ਪਹਿਲੀ ਵਾਰ ਮੈਨੂੰ ਲੈ ਕੇ ਗਏ। ਮੈਂ ਪੁਲਿਸ ਸਟੇਸ਼ਨ ਵੀ ਮੈਂ ਤਾਂ ਪਹਿਲੀ ਵਾਰ ਹੀ ਦੇਖਿਆ ਸੀਗਾ ਜੀ।
ਸਰ ਭਾਜੀ, ਇਹ ਸੀ, ਪਹਿਲਾਂ ਤਾਂ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਇਹ ਜਿਹੜੇ ਰਹਿ ਰਹੇ ਹੈ, ਇੱਥੇ ਫਲੈਟ 'ਚ ਰਹਿ ਰਹੇ ਸੀ, ਇਹ ਇੱਕ ਮਸ਼ਹੂਰ ਸਿੰਗਰ ਹੈ। ਚਲੋ ਕਿਸੇ ਦੇ ਵਿਅਕਤੀਤਵ ਬਾਰੇ ਆਪਾਂ ਕਹਿੰਦੇ ਚੰਗੇ ਨਹੀਂ ਲੱਗਦੇ, ਪਰ ਕੇ ਸਾਥੀ। ਤੇ ਜਿਹੜੇ ਇਹ ਸਿੰਗਰ ਹੈ, ਅੱਜ ਕੱਲ੍ਹ ਦੇ ਬੱਚੇ ਇਹਨਾਂ ਨੂੰ ਦੇਖ ਕੇ ਬੜਾ ਇਨਸਪਾਇਰ ਹੁੰਦੇ ਆ, ਪਰ ਇਹਨਾਂ ਦੇ ਅੰਦਰੋਂ ਕੀ ਹਾਲਾਤ ਹੈ ਆਪਾਂ ਨੂੰ ਦੇਖਣ ਨੂੰ ਭਲਾ ਭੰਤੀ ਦੇਖਣ ਨੂੰ ਮਿਲ ਰਿਹਾ। ਕਿਸੇ ਇੱਕ ਹਾਰਟ ਅਟੈਕ ਦੇ ਪੇਸ਼ੈਂਟ ਦਾ ਮਕਾਨ ਆਪਾਂ ਨੇ ਨੱਪਿਆ ਹੋਇਆ ਹੈ। 20 ਸਾਲ ਤੋਂ ਅਗਲਾ ਇਹ ਮਕਾਨ ਵਾਸਤੇ ਜਦੋਜਹਿਦ ਕਰ ਲਿਆ। ਸਰਕਾਰਾਂ ਨੇ ਲੱਖਾਂ ਰੁਪਇਆ ਇਹਨਾਂ ਵੱਲ ਜਿਹੜਾ ਕਿਰਾਇਆ ਖੜਾ ਹੋਇਆ, ਉਹਦੀ ਰਿਕਵਰੀ ਅਲੱਗ ਪਈ ਹੋਈ ਹੈ ਤੇ ਇਹਨਾਂ ਨੂੰ ਸਗੋਂ ਦੀ ਕੋਰਟ ਕੇਸ ਇਹਨਾਂ ਅਗੇਂਸਟ ਹੀ ਪਾ ਕੇ, ਥਾਣਿਆਂ 'ਚ ਇਹਨਾਂ ਦੇ ਅਗੇਂਸਟ ਹੀ ਜਾ ਕੇ ਇਹਨਾਂ ਨੂੰ ਹੀ ਤੰਗ ਕਰ ਰਹੇ ਸੀ ਲਿਜਾ ਕੇ, ਪਰ ਕੋਰਟਾਂ ਨੇ ਆਪਣੀ ਭਲੀ ਮਾਨਸੀ ਦਿਖਾਉਂਦੇ ਹੋਏ, ਕੋਰਟਾਂ ਨੇ ਆਪਣਾ ਕੰਮ ਕਰਦੇ ਹੋਏ ਇਹਨਾਂ ਦੇ ਹੱਕ 'ਚ ਫੈਸਲਾ ਸੁਣਾਇਆ। ਪੁਲਿਸ ਸਟੇਸ਼ਨ ਜਿਹੜੇ ਇਹਨਾਂ ਨੂੰ ਗੇੜੇ ਮਾਰਨੇ ਪਏ ਜਾਂ ਕੋਰਟਾਂ 'ਚ ਗੇੜੇ ਮਾਰਨੇ ਪਏ, ਉਹ ਇੱਕ ਤਰਾਸਦੀ ਹੈ, but end of the day ਇਹਨਾਂ ਦੇ ਹੱਕ ਵਿੱਚ ਫੈਸਲਾ ਆਇਆ।
ਤੇ ਹੁਣ ਕੋਈ ਰਿਕਵਰੀ ਵੀ ਪੈਂਡਿੰਗ ਆ ਜਾਂ ਉਹ ਸਾਰਾ ਕਲੀਅਰ?
ਹਾਂ, ਰਿਕਵਰੀ ਸੂਟ ਵੀ ਹੁਣ ਅਸੀਂ ਫਾਈਲ ਕਰ ਰਹੇ ਹਾਂ। ਰਿਕਵਰੀ ਵੀ ਹੋਊਗੀ, 20-22 ਲੱਖ ਰੁਪਏ ਦਾ ਕਿਰਾਇਆ ਰਿਕਵਰ ਕਰਾਉਣਾ, ਉਹਦੇ ਵੀ ਅਸੀਂ ਹਜੇ ਕੇਸਿਸ ਪਾਵਾਂਗੇ, ਪਾਈ ਵੀ ਹੋਏ ਆ, ਅੱਗੇ ਪਾਵਾਂਗੇ।
ਇਹ ਬੇਸਿਕਲੀ ਕਿ ਸਾਥੀ ਨੇ ਆਪਣੇ ਨਾਂ ਲਿਆ ਸੀ ਜਾਂ ਕਿਸੇ ਹੋਰ ਨੇ ਪਹਿਲਾਂ ਲਿਆ ਸੀ, ਉਹਨੂੰ ਟ੍ਰਾਂਸਫਰ ਕੀਤਾ ਗਿਆ?
ਨਹੀਂ, ਕਿਸੇ ਹੋਰ ਦੇ ਨਾਮ ਤੇ ਸੀ, ਉਹਨਾਂ ਨੇ ਖਾਲੀ ਕਰਤਾ ਸੀ, ਫਿਰ ਸਾਥੀ ਨੇ ਆਪਣੇ ਨਾਮ ਤੇ ਲਿਆ ਸੀ। ਉੱਥੇ ਉਹਦਾ ਪੂਰਾ ਪਰਿਵਾਰ ਉਹਦੇ ਨਾਲ ਰਹਿੰਦਾ ਸੀ।
ਕੋਈ ਐਗਰੀਮੈਂਟ ਹੋਇਆ ਸੀ?
ਹਾਂਜੀ, ਐਗਰੀਮੈਂਟ ਹੋਇਆ ਸੀ।
ਐਗਰੀਮੈਂਟ ਵੀ 18 ਚ ਖਤਮ ਹੋ
18 ਚ ਐਗਰੀਮੈਂਟ ਖਤਮ ਹੋ ਗਿਆ, ਉਸ ਤੋਂ ਬਾਅਦ ਉਹਨੂੰ ਕਹਿੰਦੇ ਰਹੇ ਰੀਨਿਊ ਕਰਾਉਣ ਲਈ, ਰੀਨਿਊ ਵੀ ਨਹੀਂ ਸੀ।